ਨਾ ਕਿ ਮੈਂ ਤਾਂ ਬੜਾ ਚਤੁਰ, ਬੜਾ ਸਿਆਣਾ, ਤਾਂ ਰੱਬ ਐਵੇਂ ਵੀ ਵਸ ਨਹੀਂ ਆਉਂਦਾ। ਬਹੁਤਾ ਦਾਨ ਪੁੰਨ ਕਰਨ ਨਾਲ ਨਾ ਤੂੰ ਆਵੇ ਬਸ ਬਹੁਤਾ ਦਾਨ ਦਾ, ਬਹੁਤੇ ਦਾਨ ਪੁੰਨ ਕਰਨ ਨਾਲ ਵੀ ਆਉਂਦਾ। ਕਿ ਜੇ ਬੰਦਾ ਧਰਤੀ ਦਾ ਭ੍ਰਮਣ ਕਰੇ, ਧਰਤੀ ਧਾਈ ਹੈ, ਧਰਤੀ ਤੇ ਭਟਕਣ ਨਾਲ ਵੀ ਨਹੀਂ ਮਿਲਦਾ, ਉਹ ਇਸ ਤਰ੍ਹਾਂ ਵਸ ਨਹੀਂ ਆਉਂਦਾ। ਤੇ ਅਸੀਂ ਸੋਚਦੇ ਹਾਂ ਕਿ ਥੋੜਾ ਬਹੁਤ ਦਾਨ ਕਰਕੇ ਅਸੀਂ ਉਹਨੂੰ ਪਾ ਲਾਂਗੇ, ਥੋੜੀਆਂ ਬਹੁਤ ਚੀਜ਼ਾਂ ਭੇਂਟ ਕਰਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਾਂਗੇ। ਇਵੇਂ ਨਹੀਂ। ਉਸ ਬੰਦੇ ਨੂੰ ਸਮਝ ਨਹੀਂ ਆਈ। ਅਕਸਰ ਹੀ ਐਸਾ ਹੁੰਦਾ ਹੈ ਕਿ ਜਦੋਂ ਵੀ ਕੋਈ ਬੰਦਾ ਪਦਾਰਥਵਾਦੀ ਹੋਵੇ, ਮਾਇਆਧਾਰੀ ਹੋਵੇ, ਉਹਨੂੰ ਇਹੋ ਜਿਹੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਉਹਨਾਂ ਨੇ ਕਿਹਾ ਇਹ ਮਾਇਆ ਤੇਰੇ ਕੰਮ ਨਹੀਂ ਆਉਣ ਵਾਲੀ, ਅਖੀਰ ਨੂੰ ਤੂੰ ਖਾਲੀ ਰਹਿ ਜਾਣਾ। ਉਹ ਕਹਿੰਦਾ ਜੀ ਐਵੇਂ ਕਿਵੇਂ, ਮੈਂ ਤਾਂ ਦਾਨ ਕਰਾਂਗਾ, ਮੈਂ ਤਰ ਜਾਵਾਂਗਾ। ਉਹ ਕਹਿੰਦੇ ਆ ਮੇਰੇ ਨਾਲ, ਤੈਨੂੰ ਮੈਂ ਸਮਝਾਉਣਾ। ਉਹ ਇੱਕ ਧੋੜਾ ਸੀ, ਉੱਚੀ ਪਹਾੜੀ ਵਾਂਗੂ ਜਿਵੇਂ ਹੁੰਦਾ ਨਾ ਧੋੜਾ, ਉਹਦੇ ਉੱਤੇ ਲੈ ਗਏ ਉਹਨੂੰ, ਲੈ ਗਏ ਤੇ ਉਹਦੇ ਉਹਨੂੰ ਆਪਣੇ ਬਰਾਬਰ ਖੜਾ ਕਰ ਲਿਆ। ਬਰਾਬਰ ਖੜਾ ਕਰਕੇ ਫਿਰ ਉਸ ਨੂੰ ਕਿਹਾ ਕਿ ਥੋੜਾ ਅੱਗੇ ਨੂੰ ਹੋ। ਉਹ ਥੋੜਾ ਅੱਗੇ ਨੂੰ ਹੋਇਆ, ਜਿਵੇਂ ਅੱਗੇ ਨੂੰ ਹੋਇਆ ਉਹਦੇ ਕੁੜਤੇ ਤੋਂ ਪਿੱਛੋਂ ਫੜ ਲਿਆ ਉਹਨੂੰ, ਗਰਦਨ ਤੋਂ ਉਹਦੇ ਕੁੜਤੇ ਤੋਂ ਪਿੱਛੋਂ ਫੜ ਲਿਆ ਤੇ ਉਹਨੂੰ ਥੱਲੇ ਨੂੰ ਲਮਕਾ ਦਿੱਤਾ। ਉਹਨੂੰ ਥੱਲੇ ਨੂੰ ਲਮਕਾ ਕੇ ਹੱਥਾਂ ਨਾਲ ਫੜ ਕੇ ਉਸ ਨੂੰ ਕਹਿੰਦੇ ਹੁਣ ਦੱਸ, ਜੇ ਮੈਂ ਤੈਨੂੰ ਇੱਥੋਂ ਛੱਡ ਦਿਆਂ ਤਾਂ ਕੀ ਤੂੰ ਸੱਟ ਪੇਟ ਤੋਂ ਬਚ ਜਾਏਗਾ? ਉਹ ਕਹਿੰਦਾ ਜੀ ਨਹੀਂ। ਜੇ ਮੈਂ ਤੈਨੂੰ ਇੱਥੋਂ ਛੱਡ ਦਿਆਂ ਤੂੰ ਬਚ ਜਾਏਗਾ? ਕਹਿੰਦਾ ਜੀ ਨਹੀਂ ਛੱਡਾਂਗਾ, ਨਹੀਂ ਬਚਾਂਗਾ। ਫਿਰ ਮੈਨੂੰ ਇਹ ਦੱਸ ਕਿ ਜਿਹੜੀ ਤੂੰ ਮਾਇਆ ਦਾ ਹੰਕਾਰ ਕਰਦਾ ਹੈ, ਕੀ ਉਹ ਮਾਇਆ ਤੈਨੂੰ ਬਚਾ ਲਏਗੀ ਇੱਥੋਂ? ਜਿਹੜੀ ਮਾਇਆ ਦਾ ਤੂੰ ਗਰੂਰ ਕਰਦਾ ਨਾ ਕਿ ਮੇਰੇ ਕੋਲ ਮਾਇਆ, ਮੈਂ ਸੋਨਾ ਚੜਾ ਦਿੰਦਾ ਜੀ ਇੱਥੇ, ਉਹ ਸੋਨਾ ਉਹ ਤੈਨੂੰ ਛਡਾ ਦੇਗਾ, ਤੈਨੂੰ ਇੱਥੋਂ ਬਚਾ ਲਏਗਾ? ਉਹ ਕਹਿੰਦਾ ਜੀ ਨਹੀਂ, ਮੈਨੂੰ ਨਹੀਂ ਬਚਾ ਸਕੇਗਾ। ਉਹ ਕਹਿੰਦੇ ਬਸ ਇੰਨੀ ਕੋਈ ਗੱਲ ਹੈ ਕਿ ਜਿਵੇਂ ਉਹ ਸੋਨਾ, ਉਹ ਪੈਸਾ ਤੈਨੂੰ ਇੱਥੋਂ ਬਚਾ ਨਹੀਂ ਸਕਦਾ, ਤਾਂ ਫਿਰ ਮੈਨੂੰ ਇਹ ਦੱਸ ਕਿ ਅੱਗੇ ਰੱਬ ਦੇ ਘਰ ਵਿੱਚ ਤੈਨੂੰ ਉਹ ਕਿਵੇਂ ਪਹੁੰਚਾ ਸਕੇਗਾ? ਮੌਤ ਤੋਂ ਕਿਵੇਂ ਤੈਨੂੰ ਬਚਾ ਸਕੇਗਾ ਉਹ ਪੈਸਾ? ਇਹ ਚੀਜ਼ਾਂ ਇਹ ਕਿਵੇਂ ਤੈਨੂੰ ਛਡਾ ਲੈਣਗੀਆਂ? ਇਹ ਨਹੀਂ ਛਡਾ ਸਕਣਗੀਆਂ ਤੈਨੂੰ, ਇਹ ਤੈਨੂੰ ਨਹੀਂ ਬਚਾ ਸਕਣਗੀਆਂ। ਇਸ ਲਈ ਮਾਇਆ ਦਾ ਗਰੂਰ ਨਾ ਕਰ, ਇਹ ਮਾਇਆ ਦਾ ਹੰਕਾਰ ਨਾ ਕਰ ਕਿ ਮੇਰੇ ਕੋਲ ਬਹੁਤ ਪੈਸਾ ਤੇ ਮੈਂ ਇਹਦਾ ਦਾਨ ਕਰਕੇ ਪਾਰ ਲੰਘ ਜਾਵਾਂਗਾ। ਇਵੇਂ ਪਾਰ ਨਹੀਂ ਲੰਘਿਆ ਜਾਂਦਾ। ਉਹਨਾਂ ਨੇ ਬੜੇ ਤਰੀਕੇ ਨਾਲ ਉਹਨੂੰ ਸਮਝਾ ਦਿੱਤਾ। ਇੱਕ ਬੰਦਾ ਹੋਰ ਉਹਨਾਂ ਦੇ ਕੋਲ ਆਇਆ। ਮਾਈ ਜੱਸੀ ਦੀ ਕਹਾਣੀ ਤਾਂ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਮਾਈ ਜੱਸੀ ਜਿਹੜੀ ਬੜੀ ਸੇਵਾ ਕੀਤੀ ਉਸਨੇ, ਤੇ ਉਹ ਉਹਨਾਂ ਦੇ ਦਰ ਤੇ ਸੇਵਾ ਕਰਦੀ ਰਹੀ ਹਮੇਸ਼ਾ। ਖੈਰ, ਇੱਕ ਆਦਮੀ ਪਹੁੰਚਦਾ ਉਹਨਾਂ ਦੇ ਕੋਲ, ਉਹਨਾਂ ਨੂੰ ਆ ਕੇ ਕਹਿੰਦਾ ਕਿ ਮੈਂ ਨਾ ਬੰਦੇ ਨੂੰ ਪਰਖ ਲੈਂਦਾ, ਮੈਂ ਝੱਟ ਅੰਦਾਜ਼ਾ ਲਾ ਲੈਂਦਾ ਕਿ ਇਹ ਬੰਦਾ ਸੰਤ ਹੈਗਾ ਕਿ ਨਹੀਂ। ਕਹਿੰਦੇ ਨੇ ਕਿ ਰਾਜਾ ਸਾਹਿਬ ਦੇ ਨਾਲ ਕਈ ਕੁਝ ਕੁੱਤੇ ਉਹਨਾਂ ਦੇ ਕੋਲ ਰਿਹਾ ਕਰਦੇ ਸੀ, ਤਾਂ ਉਹਨਾਂ ਨੇ ਕੁੱਤਿਆਂ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੈਨੂੰ ਲੱਗਦਾ ਹੈ ਕਿ ਤੂੰ ਕਿਸੇ ਬੰਦੇ ਨੂੰ ਦੇਖ ਕੇ ਦੱਸ ਸਕਦਾ ਕਿ ਇਹ ਬੰਦਾ ਸਾਧੂ ਹੈ ਜਾਂ ਨਹੀਂ? ਉਹ ਕਹਿੰਦਾ ਜੀ ਹਾਂ, ਦੱਸ ਸਕਦਾ। ਕਹਿੰਦੇ ਨਹੀਂ, ਤੂੰ ਨਹੀਂ ਦੱਸ ਸਕਦਾ, ਕਿਉਂਕਿ ਤੇਰੇ ਕੋਲ ਉਹ ਅੱਖ ਨਹੀਂ ਹੈ। ਵਾਹਿਗੁਰੂ ਨੇ ਇਹ ਅੱਖ ਪਸ਼ੂਆਂ ਪੰਛੀਆਂ ਨੂੰ ਦਿੱਤੀ ਹੈ। ਇਹ ਅੱਖ ਵਾਹਿਗੁਰੂ ਨੇ ਪਸ਼ੂਆਂ ਪੰਛੀਆਂ ਨੂੰ ਦਿੱਤੀ, ਇਹ ਤੇਰੇ ਕੋਲ ਅੱਖ ਨਹੀਂ ਹੈ। ਤੈਨੂੰ ਲੱਗਦਾ ਹੈ ਕਿ ਮੈਂ ਕਿਸੇ ਬੰਦੇ ਨੂੰ ਦੇਖ ਕੇ ਉਹਦੇ ਹਾਵ ਭਾਵ ਨੂੰ, ਉਹਦੀ ਬਾਡੀ ਲੈਂਗੁਏਜ ਨੂੰ ਦੇਖ ਕੇ ਮੈਂ ਦੱਸ ਸਕਦਾ ਕਿ ਇਹ ਸਾਧੂ ਹੈ ਜਾਂ ਨਹੀਂ ਹੈ, ਪਰ ਐਸਾ ਨਹੀਂ ਹੈ, ਕਿਉਂਕਿ ਤੂੰ ਦੱਸ ਸਕੇਗਾ ਜੋ ਤੇਰੀ ਸਮਝ ਵਿੱਚ ਹੈ। ਤੂੰ ਦੇਖਿਆ ਹੋਇਆ ਕਿ ਆਹ ਆਹ ਕੰਮ ਕਰਨ ਵਾਲੇ ਬੰਦੇ ਸਾਧੂ ਹੁੰਦੇ ਨੇ। ਤੂੰ ਦੇਖਿਆ ਹੋਇਆ, ਸੁਣਿਆ ਹੋਇਆ ਕਿ ਇਹੋ ਜਿਹਾ ਲਿਬਾਸ ਪਹਿਨਣ ਵਾਲੇ ਬੰਦੇ ਸਾਧੂ ਹੁੰਦੇ ਨੇ। ਤੂੰ ਸੁਣਿਆ ਹੋਇਆ ਕਿ ਆਹੋ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਬੰਦੇ ਸਾਧੂ ਹੁੰਦੇ ਨੇ। ਪਰ ਜ਼ਰੂਰੀ ਨਹੀਂ ਹੈ ਕਿ ਜਿਹੜੀਆਂ ਗੱਲਾਂ ਤੂੰ ਸੁਣੀਆਂ ਉਹ ਸੱਚ ਹੋਣ। ਇਹ ਖਿਆਲ ਰੱਖਣਾ, ਸਾਧੂ ਹਮੇਸ਼ਾ ਉਹ ਸਾਡੀ ਸੋਚ ਦੇ ਮੁਤਾਬਕ ਨਹੀਂ ਹੁੰਦਾ। ਅੱਜ ਕੱਲ੍ਹ ਜਿਹੜੇ ਬਹੁਤ ਸਾਰੇ ਸਾਧੂ ਨੇ ਨਾ, ਉਹ ਸਾਡੀ ਸੋਚ ਦੇ ਮੁਤਾਬਕ ਨੇ, ਕਿਉਂਕਿ ਅਸੀਂ ਮੰਨਿਆ ਹੋਇਆ ਕਿ ਆਹ ਆਹ ਕੰਮ ਕਰਨ ਵਾਲੇ ਬੰਦੇ ਸਾਧੂ ਹੁੰਦੇ ਨੇ, ਤਾਂ ਫਿਰ ਸਾਧੂਆਂ ਨੇ ਉਹੋ ਜਿਹਾ ਭੇਸ ਧਾਰਨ ਕਰ ਲਿਆ ਪਖੰਡੀਆਂ ਨੇ, ਲੋਕੀ ਉਹਨਾਂ ਨੂੰ ਸਾਧੂ ਮੰਨਣ ਲੱਗ ਪਏ। ਸਾਧੂ ਕਦੇ ਸਾਡੇ ਹਿਸਾਬ ਨਾਲ ਨਹੀਂ ਹੁੰਦੇ, ਉਹ ਤਾਂ ਆਪਣੀ ਮਸਤੀ ਵਿੱਚ ਹੁੰਦੇ ਨੇ, ਉਹ ਤਾਂ ਆਪਣੀ ਮਸਤੀ ਦੇ ਨਮਾਜ਼ੀ ਹੁੰਦੇ ਨੇ, ਉਹ ਕਿਸੇ ਦੇ ਹਿਸਾਬ ਨਾਲ ਥੋੜ੍ਹੀ ਚੱਲਦੇ। ਉਹਨਾਂ ਨੇ ਕਿਹਾ ਕਿ ਪਸ਼ੂਆਂ ਨੂੰ, ਪੰਛੀਆਂ ਨੂੰ ਵਾਹਿਗੁਰੂ ਨੇ ਪਤਾ ਨਹੀਂ ਕਿਹੜੀ ਮੱਤ ਦਿੱਤੀ ਹੈ ਕਿ ਇਹ ਪਛਾਣ ਲੈਂਦੇ। ਇਹਦੀ ਇੱਕ ਉਦਾਹਰਣ ਕਬੀਰ ਸਾਹਿਬ ਦੇ ਜੀਵਨ ਵਿੱਚੋਂ ਹੈ ਕਿ ਕਬੀਰ ਸਾਹਿਬ ਨੂੰ ਹਾਥੀ ਦੇ ਮੋਹਰੇ ਸੁੱਟ ਦਿੱਤਾ ਗਿਆ। ਕਬੀਰ ਸਾਹਿਬ ਨੂੰ ਹਾਥੀ ਦੇ ਮੋਹਰੇ ਸੁੱਟ ਦਿੱਤਾ ਗਿਆ ਤੇ ਹਾਥੀ ਦੇ ਉੱਪਰ ਬੈਠਾ ਹੋਇਆ ਮਹਾਵਤ, ਹਾਥੀ ਨੂੰ ਚਲਾਉਣ ਵਾਲਾ, ਉਹ ਹਾਥੀ ਦੇ ਸਿਰ ਵਿੱਚ ਕੁੰਡਾ ਮਾਰਦਾ ਕਿ ਇਹ ਜਿਹੜਾ ਬੰਦਾ ਥੱਲੇ ਜਿਹਨੂੰ ਬੰਨਿਆ ਹੋਇਆ ਸੰਗਲਾਂ ਨਾਲ, ਇਹਦੇ ਸਿਰ ਦੇ ਉੱਤੇ ਪੈਰ ਰੱਖ ਕੇ ਇਹਨੂੰ ਕੁਚਲ ਦੇ। ਲੱਖ ਕੋਸ਼ਿਸ਼ ਕੀਤੀ ਗਈ, ਪਰ ਉਸ ਹਾਥੀ ਨੇ ਕਬੀਰ ਸਾਹਿਬ ਦੇ ਸਿਰ ਤੇ ਪੈਰ ਨਹੀਂ ਧਰਿਆ। ਇਹ ਕੋਈ ਕਰਾਮਾਤ ਨਹੀਂ ਸੀ। ਇਹਨੂੰ ਸਮਝੋ ਕਿ ਜੇ ਅਸੀਂ ਆਖੀਏ ਕਿ ਕਬੀਰ ਸਾਹਿਬ ਨੇ ਕਰਾਮਾਤ ਦਿਖਾਈ ਤੇ ਆਪਣੇ ਆਪ ਨੂੰ ਬਚਾ ਲਿਆ, ਨਾ, ਇਹ ਹਾਥੀ ਦੀ ਦ੍ਰਿਸ਼ਟੀ ਹੈ, ਇਹ ਜਾਨਵਰ ਦੀ ਦ੍ਰਿਸ਼ਟੀ ਹੈ, ਕਿਉਂਕਿ ਜਾਨਵਰ ਬੰਦੇ ਨੂੰ ਪਛਾਣ ਲੈਂਦਾ ਹੈ। ਤੁਸੀਂ ਦੇਖਣਾ ਕਿ ਬੱਚਾ ਸੱਪ ਦੇ ਕੋਲ ਤੁਰਿਆ ਫਿਰਦਾ ਹੋਵੇ ਤਾਂ ਸੱਪ ਬੱਚੇ ਨੂੰ ਡੰਗਦਾ ਨਹੀਂ, ਪਰ ਜੇ ਅਸੀਂ ਸੱਪ ਦੇ ਕੋਲ ਹੋਈਏ, ਉਹ ਜਾਂ ਡਰ ਕੇ ਜਾਂ ਤਾਂ ਕਿਸੇ ਖੱਡ ਖੂੰਜੇ ਵਿੱਚ ਲੁਕੇਗਾ ਜਾਂ ਡੰਗ ਮਾਰੇਗਾ, ਕਿਉਂਕਿ ਸੱਪ ਨੂੰ ਪਤਾ ਹੈ ਕਿ ਇਹ ਬੱਚਾ ਜਿਹੜਾ ਮੇਰੇ ਲਈ ਖਤਰਨਾਕ ਨਹੀਂ ਹੈ। ਕੋਈ ਹੋਰ ਬੰਦਾ ਉਹਦੇ ਕੋਲ ਨਹੀਂ ਲੱਗਦਾ, ਉਹਨੂੰ ਲੱਗਦਾ ਹੈ ਕਿ ਮੇਰੇ ਲਈ ਖਤਰਨਾਕ ਹੋ ਸਕਦਾ, ਇਹ ਮੈਨੂੰ ਮਾਰੇਗਾ, ਇਸ ਲਈ ਉਹ ਡੰਗੇਗਾ।
ਹਾਥੀ ਜਾਂ ਕੋਈ ਵੀ ਪੰਛੀ ਜਾਂ ਜਾਨਵਰ, ਜਿੱਥੋਂ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ, ਉੱਥੇ ਜਾਂ ਉਹ ਆਪਣੇ ਤਰਫੋਂ ਪ੍ਰਤੀਕਿਰਿਆ ਕਰਦੇ ਨੇ ਜਾਂ ਉੱਥੋਂ ਭੱਜਦੇ ਨੇ। ਪਰ ਜਿੱਥੇ ਉਹਨੂੰ ਖਤਰਾ ਮਹਿਸੂਸ ਨਾ ਹੋਵੇ, ਉਹ ਉੱਥੇ ਆਰਾਮ ਨਾਲ ਟਹਿਲਦੇ ਨੇ, ਉੱਥੇ ਆਰਾਮ ਨਾਲ ਵਿਚਰਦੇ ਨੇ। ਕਬੀਰ ਸਾਹਿਬ ਦੇ ਸਿਰ ਉੱਪਰ ਪੈਰ ਰੱਖਣ ਲਈ ਹਾਥੀ ਨੂੰ ਮਜਬੂਰ ਕੀਤਾ ਜਾ ਰਿਹਾ ਹੈ, ਪਰ ਉਹਨੇ ਜਰਾ ਵੀ ਕਬੀਰ ਸਾਹਿਬ ਦੇ ਸਿਰ ਉੱਪਰ ਪੈਰ ਰੱਖਣਾ ਤਾਂ ਦੂਰ ਦੀ ਗੱਲ, ਉਹਨੇ ਆਪਣਾ ਪੈਰ ਖਿਸਕਾਇਆ ਵੀ ਨਹੀਂ। ਰਾਜਾ ਨਾਭ ਕਮਲ ਸਾਹਿਬ ਨੇ ਉਹਨੂੰ ਕਿਹਾ ਕਿ ਕੁੱਤਿਆਂ ਦੇ ਕੋਲ ਵਾਹਿਗੁਰੂ ਨੇ ਅੱਖ ਦਿੱਤੀ ਹੈ, ਪਰ ਮੈਨੂੰ ਲੱਗਦਾ ਤੂੰ ਕੁੱਤਿਆਂ ਤੋਂ ਵੀ ਗਿਆ ਗੁਜ਼ਰਿਆ, ਤੇਰੇ ਕੋਲ ਅੱਖ ਹੀ ਨਹੀਂ ਹੈ, ਤੇਰੇ ਕੋਲ ਦੇਖਣ ਦੀ ਸਮਰੱਥਾ ਹੀ ਨਹੀਂ ਹੈ, ਤੇਰੇ ਕੋਲ ਉਹ ਸਮਰੱਥਾ ਉਪਾਇਆ ਨਹੀਂ ਹੈ ਜਿਹਦੇ ਨਾਲ ਤੂੰ ਦੇਖ ਸਕੇ ਕਿ ਕੌਣ ਸੰਤ ਹੈ ਤੇ ਕੌਣ ਨਹੀਂ, ਕੌਣ ਭਲਾ ਹੈ ਤੇ ਕੌਣ ਨਹੀਂ। ਅਸੀਂ ਦਾਅਵਾ ਜ਼ਰੂਰ ਕਰਦੇ ਹਾਂ, ਅਸੀਂ ਕਹਿ ਜ਼ਰੂਰ ਦਿੰਦੇ, ਅਸੀਂ ਤਾਂ ਜੀ ਕੱਪੜਿਆਂ ਤੋਂ ਅੰਦਾਜ਼ਾ ਲਾ ਲੈਂਦੇ ਹਾਂ। ਕੱਪੜਿਆਂ ਤੋਂ ਕਦੇ ਅੰਦਾਜ਼ੇ ਨਹੀਂ ਲੱਗਦੇ ਕਿਸੇ ਬੰਦੇ ਦੇ ਚੰਗੇ ਜਾਂ ਮੰਦੇ ਹੋਣ ਦੇ। ਗੁਰੂ ਸਾਹਿਬ ਨੇ ਕਿਹਾ ਨਾ, ਗੁਰੂ ਨਾਨਕ ਸਾਹਿਬ ਨੇ, ਸਤਿਗੁਰੂ ਕਹਿੰਦੇ ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਬਾਹਰ ਭਾਵੇਂ ਲੀਰਾਂ ਨੇ, ਗੁੱਦੜ ਨੇ, ਪਾਟੇ ਕੱਪੜੇ, ਪਰ ਹੋ ਸਕਦਾ ਕਿ ਉਹਨਾਂ ਦੇ ਅੰਦਰ ਰੇਸ਼ਮ ਹੋਵੇ। ਤਿੰਨ ਪੱਟ ਅੰਦਰ, ਉਹਨਾਂ ਦੇ ਅੰਦਰ ਰੇਸ਼ਮ ਹੋਵੇ। ਤੇ ਜਿਨ੍ਹਾਂ ਦੇ ਅੰਦਰ ਬਾਹਰ ਰੇਸ਼ਮ ਦੇ ਕੱਪੜੇ ਨੇ, ਸਤਿਗੁਰੂ ਕਹਿੰਦੇ ਇਸ ਗੱਲ ਦੀ ਬਹੁਤ ਸੰਭਾਵਨਾ ਕਿ ਉਹਨਾਂ ਦਾ ਅੰਦਰ ਗੁੱਦੜਾਂ ਨਾਲ ਭਰਿਆ ਹੋਵੇ, ਉਹਨਾਂ ਦੇ ਅੰਦਰ ਕੋਈ ਕੱਖ ਵੀ ਨਾ ਹੋਵੇ। ਇਸ ਕਰਕੇ ਸਤਿਗੁਰੂ ਨੇ ਬਾਣੀ ਅੰਦਰ ਕਿਹਾ, ਸਤਿਗੁਰੂ ਕਹਿੰਦੇ ਸਾਕਤ ਸਿਰ ਪਾਓ ਰੇਸ਼ਮੀ ਪਹਿਰਤ ਪੱਤ ਖੋਈ, ਕਿ ਸਾਕਤ ਬੰਦਾ ਰੇਸ਼ਮੀ ਕੱਪੜੇ ਪਾ ਕੇ ਵੀ ਉਹ ਬੇਕਾਰ, ਕਿਸੇ ਅਰਥ ਨਹੀਂ। ਤੇ ਜਿਸ ਬੰਦੇ ਦੇ ਕੋਲ ਕੁਝ ਵੀ ਨਹੀਂ ਹੈ, ਕਿ ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਵੈ, ਕਿ ਵਾਹਿਗੁਰੂ ਦੀ ਬੰਦਗੀ ਦੇ ਵਿੱਚ ਉਹਦੀ ਉਹਦੀ ਉਹਦੇ ਸਿਮਰਨ ਵਿੱਚ ਉਹ ਭਾਵੇਂ ਨਗਨ ਵੀ ਹੈ, ਉਹ ਵੀ ਸੋਭਾ ਪਾਉਂਦਾ ਹੈ। ਤੇ ਜਿਹਨੇ ਰੇਸ਼ਮੀ ਸਭ ਕੱਪੜੇ ਪਹਿਨੇ ਹੋਏ, ਉਹ ਵੀ ਆਪਣੀ ਪੱਤ ਗਵਾ ਲੈਂਦਾ ਹੈ। ਇਸ ਕਰਕੇ ਉਹਨਾਂ ਨੇ ਆਖਿਆ ਕਿ ਐਵੇਂ ਸਾਧੂ ਦੀ ਪਰਖ ਨਹੀਂ ਹੁੰਦੀ। ਸਾਧੂ ਨੂੰ ਪਰਖਣ ਦੇ ਲਈ ਸਾਧੂ ਹੋਣਾ ਪੈਂਦਾ ਹੈ, ਸਾਧੂ ਨੂੰ ਦੇਖਣ ਲਈ ਸਾਧੂ ਸੁਭਾਅ ਹੋਣਾ ਪੈਂਦਾ ਹੈ, ਫਿਰ ਜਾ ਕੇ ਪਤਾ ਲੱਗਦਾ ਕਿ ਸਾਧੂ ਹੈ ਕਿ ਨਹੀਂ ਹੈ। ਇਸ ਤਰ੍ਹਾਂ ਉਹਨਾਂ ਨੇ ਜੀਵਨ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਗੁਰਮਤਿ ਨਾਲ ਜੋੜਿਆ। ਉਹਨਾਂ ਨੇ ਸਿੱਖੀ ਦਾ ਜਿਹੜਾ ਹੈ, ਅੱਜ ਵੀ ਉਹਨਾਂ ਦੇ ਦਰ ਜਿਹੜੇ ਸਥਾਨ ਨੇ, ਉਹਨਾਂ ਸਥਾਨਾਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਤੇ ਸੰਗਤਾਂ ਗੁਰਬਾਣੀ ਦਾ ਉਹਨਾਂ ਦੇ ਦਰ ਤੋਂ ਉਪਦੇਸ਼ ਹਾਸਲ ਕਰਦੀਆਂ ਤੇ ਗੁਰੂ ਕੇ ਕੀਰਤਨੀਏ ਰੱਬੀ ਬਾਣੀ ਨਾਲ ਉੱਥੇ ਸੰਗਤਾਂ ਨੂੰ ਜੋੜਦੇ ਨੇ। ਤੇ ਉਹਨਾਂ ਨੇ ਕਈ ਆਪਣੇ ਉਹਨਾਂ ਦੇ ਸਥਾਨ ਤੇ ਹਸਪੀਟਲ ਵੀ ਨੇ ਜਿੱਥੇ ਬਹੁਤ ਸਸਤਾ ਲੋਕਾਂ ਦਾ ਇਲਾਜ ਹੁੰਦਾ ਤੇ ਲੋਕ ਉੱਥੋਂ ਸੁੱਖ ਸਹੂਲਤਾਂ ਹਾਸਲ ਕਰਦੇ ਨੇ। ਸਤਿਗੁਰੂ ਰਹਿਮਤ ਕਰੇ, ਆਪਾਂ ਗੁਰੂ ਕੇ ਉਹਨਾਂ ਸ਼ਹੀਦਾਂ ਤੋਂ, ਐਸੇ ਸਾਧੂਆਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਸਵਾਰ ਸਕੀਏ। ਹੋਈਆਂ ਬੇਅੰਤ ਭੁੱਲਾਂ ਲਈ ਖਿਮਾ ਸਤਿਗੁਰੂ ਜੀ ਅਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ, ਭੁੱਲਾਂ ਗਲਤੀਆਂ ਨਾ ਚਿਤਾਰਦੇ ਹੋਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।